ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਸਾਡਾ ਏਕਤਾ ਜਿੰਦਾਬਾਦ! ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਲਵੇ ਆ ਜਾਓ ਤੇ ਬਹਿ ਜਾਓ ਆਰਾਮ ਨਾਲ।
ਚੋਰਾਂ ਨੂੰ ਗ੍ਰਿਫਤਾਰ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਮੌਜੂਦਾ ਸਰਕਾਰ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਮੌਜੂਦਾ ਸਰਕਾਰ! ਹਾਏ ਹਾਏ! ਮੌਜੂਦਾ ਸਰਕਾਰ! ਹਾਏ ਹਾਏ! ਪੁਲਿਸ ਪ੍ਰਸ਼ਾਸਨ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਾਭਾ ਪ੍ਰਸ਼ਾਸਨ ਹਾਏ ਹਾਏ! ਨਾਭਾ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਪੁਲਿਸ ਹਾਏ ਹਾਏ! ਪੰਜਾਬ ਪੁਲਿਸ ਹਾਏ ਹਾਏ!
ਦਿਨ ਦਿਹਾੜੇ ਚੋਰੀ ਕਰਨ ਵਾਲੇ ਨੂੰ ਫੜੋ!
ਫੜੋ ਜੀ, ਫੜੋ ਜੀ, ਫੜੋ! ਚੋਰਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ!
ਚੋਰਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ!
ਚੋਰਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਮੌਜੂਦਾ ਸਰਕਾਰ ਮੁਰਦਾਬਾਦ! ਮੌਜੂਦਾ ਸਰਕਾਰ ਮੁਰਦਾਬਾਦ!
ਚੋਰਾਂ ਨੂੰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ!
ਵਪਾਰੀ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵਪਾਰੀ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਪਾਰੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੇਰਾ ਤਾਂ ਛੱਡਿਆ ਹੀ ਨਹੀਂ ਬੋਲਣ ਜੋਗਾ ਜੀ। ਮੈਂ ਦੱਸ ਕੀ ਕਰਾਂ ਜੀ, ਮੈਂ ਤਾਂ ਬਰਬਾਦ ਹੋ ਗਿਆ ਜੀ। ਮੈਂ ਕਿਹਦੇ ਰੋਵਾਂ ਜਾ ਕੇ ਜੀ? ਕੋਈ ਸੁਣਵਾਈ ਨਹੀਂ ਹੈਗੀ ਜੀ। ਪਹਿਲਾਂ ਵੀ 5 ਦਿਨ ਪਹਿਲਾਂ ਵੀ ਗਏ ਸੀ ਜੀ ਪੁਲਿਸ ਪ੍ਰਸ਼ਾਸਨ ਲਵੇ, ਕੋਈ ਸੁਣਵਾਈ ਨਹੀਂ ਹੋਈ। 3 ਦਿਨਾਂ ਬਾਅਦ ਫੇਰ ਮੇਰੀ ਦੁਕਾਨ ਤੇ ਸਾਰੀ ਦੁਕਾਨ ਖਾਲੀ ਕਰਕੇ ਲੈ ਗਏ ਜੀ। ਲਓ ਜੀ, ਮੈਂ ਤਾਂ ਬਰਬਾਦ ਹੋ ਗਿਆ ਜੀ, ਮੇਰੀ ਕੋਈ ਸੁਣਵਾਈ ਨਹੀਂ ਹੈਗੀ ਜੀ। ਮੈਂ ਤਾਂ ਜੀ ਇੰਨਾ ਸਮਾਨ ਲੈ ਕੇ ਆਇਆ ਤੇ ਹੁਣ ਮੈਂ ਦੱਸੋ ਕੀ, ਵਪਾਰੀ ਮੇਰਾ ਗਲ ਵੱਢ ਲੈਣਗੇ, ਖਾ ਜਾਣਗੇ। ਮੈਂ ਤਾਂ ਜੀ ਹੁਣ ਐ ਲਾ ਲਓ ਬਸ, ਜਾਂ ਤਾਂ ਮੈਂ ਕੁਝ ਕਰ ਲੂੰਗਾ, ਜ਼ਿੰਮੇਵਾਰ ਸਰਕਾਰ ਹੋਊਗੀ ਬਸ ਜੀ। ਮੇਰਾ ਬੁਰਾ ਹਾਲ ਆ। ਆਹ ਵੀ ਕੱਪੜੇ ਲੈ ਜਾਓ, ਲੈ ਤਾਰ ਕੇ ਮੇਰੇ, ਲਓ ਜੀ, ਆ ਵੀ ਲੈ ਜਾਓ ਜਿਹਨੂੰ ਜ਼ਰੂਰਤ ਆ, ਮੈਨੂੰ ਕੋਈ ਲੋੜ ਨਹੀਂ। ਮੈਂ ਤਾਂ ਨੰਗਾ ਭਿਖਾਰੀ ਹੋ ਗਿਆ, ਭਿਖਾਰੀ ਹੋ ਰਹਿ ਗਿਆ ਜੀ। ਲੈ ਜਾਓ ਜੀ ਜਿਹੜਾ ਲੈ ਕੇ ਜਾਣਾ ਜੀ ਮੇਰੇ ਕੱਪੜੇ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਪਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਪਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਜਾਣੂ ਕਰਾ ਚੁੱਕੇ ਹਾਂ। ਸਾਡੇ ਡੇਲੀ ਮਤਲਬ ਇੱਕ ਦਿਨ ਛੱਡ ਕੇ ਚੋਰੀ ਹੁੰਦੀ ਹੈ।
ਕਿਹੜੇ ਏਰੀਏ 'ਚ?
ਇਹ ਬੋੜਾਂ ਗੇਟ ਜੀ।
ਕਿੰਨੇ ਕੁ ਦਿਨ ਹੋ ਗਏ?
ਮਤਲਬ 4-5 ਦਿਨ ਹੋ ਗਏ ਜੀ। ਅਸੀਂ ਪ੍ਰਸ਼ਾਸਨ ਨੂੰ ਰੋਜ਼ ਦੱਸ ਕੇ ਆਉਂਦੇ ਆ ਤੇ ਇੱਕ ਦਿਨ ਛੱਡ ਕੇ ਸ਼ਟਰ ਟੁੱਟ ਜਾਂਦਾ ਜੀ।
ਸੀਸੀਟੀਵੀ ਕੈਮਰੇ?
ਅੱਜ ਰਾਣਾ ਗਾਰਮੈਂਟਸ ਆ, ਉਹਦੀ ਵਿਚਾਰੇ ਦੀ ਚੋਰੀ ਹੋਈ ਆ। ਉਹ ਵਿਚਾਰਾ ਪਿੰਡੋਂ ਕੰਮ ਛੱਡ ਕੇ ਇੱਥੇ ਆਇਆ ਵੀ ਚੰਗੇ ਕੰਮ ਦੀ ਤਲਾਸ਼ ਲਈ, ਤੇ ਉਹਦਾ ਬਾਪ ਉਹਨੂੰ ਬਾਹਰ ਭੇਜਣਾ ਚਾਹੁੰਦਾ ਸੀ, ਉਹ ਬਾਹਰ ਨਹੀਂ ਗਿਆ, ਕਹਿੰਦਾ ਮੈਂ ਇੱਥੇ ਹੀ ਕੰਮ ਕਰਨਾ ਹੈਗਾ। ਉਹ ਵਿਚਾਰਾ ਲੁੱਟ ਗਿਆ। ਦੱਸੋ ਹੁਣ ਉਹ ਵਿਚਾਰਾ ਕਰਜ਼ਾ ਚੱਕ ਕੇ ਉਰੇ ਆਇਆ ਸੀਗਾ।
ਕਿੰਨੇ ਦੀ ਚੋਰੀ ਹੋਈ ਹੈ?
ਉਹਦਾ ਕਾਫੀ ਨੁਕਸਾਨ ਹੋਇਆ, ਉਹ ਐਸਟੀਮੇਟ ਲਾ ਰਹੇ ਨੇ।
ਕੌਣ ਹੈ ਬੰਦਾ, ਕੌਣ ਹੈ?
ਹਾਂਜੀ, ਰਾਣਾ ਗਾਰਮੈਂਟਸ ਆ ਜੀ।
ਇਸ ਤੋਂ ਪਹਿਲਾਂ
ਹਾਂਜੀ।
ਆ
ਬੰਦਾ ਜੀ ਟੂਟੀ ਨਾਮ ਦਾ ਬੰਦਾ, ਉਹ ਲਗਾਤਾਰ ਕੰਟੀਨਿਊ ਕੈਮਰੇ 'ਚ ਵੀ ਆ ਰਿਹਾ ਉਹ। ਅਸੀਂ ਪ੍ਰਸ਼ਾਸਨ ਨੂੰ ਬਕਾਇਦਾ ਉਹਨਾਂ ਦੀ ਵੀਡੀਓ ਕਲਿੱਪ ਵੀ ਦੇ ਕੇ ਆਏ ਆ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਚੋਰੀ ਹੋਈ?
ਇਹ ਇੱਕ ਤਾਂ ਜੀ ਭੂਸ਼ਣ ਜਨਰਲ ਸਟੋਰ ਤੇ ਹੋਈ ਆ, ਚੱਕੀ ਤੇ ਹੋਈ ਆ, ਤੇ ਉਧਰ ਇੱਕ ਮੋਬਾਈਲਾਂ ਦੀ ਦੁਕਾਨ ਤੇ, ਮਨਿਆਰੀ ਦੁਕਾਨ ਤੇ। ਮਤਲਬ ਸਾਨੂੰ ਚੌਧਰੀ ਇਹ 11ਵਾਂ ਸ਼ਟਰ ਪੱਟਿਆ ਗਿਆ ਜੀ।
ਇਹ 11ਵਾਂ ਸ਼ਟਰ ਪੱਟਿਆ ਗਿਆ ਜੀ।
ਹੁਣ ਕੀ ਮੰਗ ਕਰਦੇ?
ਹੈਂ?
ਹੁਣ ਕੀ ਮੰਗ ਕਰਦੇ?
ਹੁਣ ਮੰਗ ਕਰਦੇ ਉਹਨਾਂ ਤੱਕ ਗ੍ਰਿਫਤਾਰ ਨਹੀਂ ਕੀਤਾ ਪ੍ਰਸ਼ਾਸਨ ਨੇ ਜੀ। ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਬਰਾਮਦੀ ਕਰਾਈ ਜਾਵੇ। ਹਾਂਜੀ।
ਪਹਿਲਾਂ
ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਚੋਰ ਤੁਹਾਨੇ ਵੀ ਦੇਖਿਆ ਸੀਸੀਟੀਵੀ ਵਿੱਚ ਆ ਰਿਹਾ ਤੇ ਅਜੇ ਗ੍ਰਿਫਤਾਰੀ ਨਹੀਂ ਹੋਈ?
ਨਹੀਂ ਜੀ, ਇਹਦੇ ਘਰੇ ਰੇਡ ਕੀਤਾ ਗਿਆ ਸੀ, ਘਰੇ ਰਹਿੰਦਾ ਨਹੀਂ, ਇਹਦੀ ਮਾਂ ਹੈ ਇਕੱਲੀ। ਠੀਕ ਹੈ ਜੀ, ਬਾਕੀ ਇਹਦੇ ਵੇਅਰ ਅਬਾਊਟ ਬਾਰੇ ਅਸੀਂ ਸੋਰਸਸ ਲਾਏ ਹੋਏ ਨੇ, ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹ ਉਹੀ ਬੰਦਾ ਜਿਹਨੇ ਪਹਿਲਾਂ
ਨਹੀਂ, ਕਹਿ ਨਹੀਂ ਸਕਦੇ, ਕਹਿ ਨਹੀਂ ਸਕਦੇ। ਰਾਤ ਕੋਈ ਸ਼ਟਰ ਤੋੜ ਕੇ ਕੋਸ਼ਿਸ਼ ਕੀਤੀ ਗਈ ਹੈ, ਪੁਲਿਸ ਪਾਰਟੀ ਆ ਗਈ ਸੀਗੀ, ਭੱਜ ਗਿਆ ਉਹ, ਹੱਥ ਸਾਡੇ ਕਾਬੂ ਨਹੀਂ ਆਇਆ ਜਿਹੜਾ ਬੰਦਾ ਸੀਗਾ। ਕਾਰਵਾਈ ਅਸੀਂ ਕਰ ਰਹੇ ਹਾਂ।
ਤੇ ਹੁਣ ਇਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਜਿਹੜਾ?
ਪੂਰਾ ਜੀ, ਇਹਨਾਂ ਦੀ ਪੂਰੀ ਰੱਖਿਆ ਕਰਾਂਗੇ ਅਸੀਂ, ਗਸ਼ਤ ਵਾਧਾ ਕਰਾਂਗੇ ਆਪਣੀ, ਜੋ ਉਹਨੂੰ ਅਰੈਸਟ ਕਰਾਂਗੇ।